ਸਾਨੂੰ ਬੜੀ ਖੁਸ਼ੀ ਆ ਜੀ। ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਦਾ ਧੰਨਵਾਦ ਕਿ ਸਾਨੂੰ ਇੰਨਾ, ਕਾਫੀ ਅਸੀਂ ਦੇਰ ਤੋਂ ਮਿਹਨਤ ਕਰ ਰਹੇ ਸੀ ਤੇ ਪ੍ਰਮਾਤਮਾ ਨੇ ਸਾਡੀ ਮਿਹਨਤ ਨੂੰ ਫਲ ਲਾਇਆ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਹਾਂ। ਔਰ ਇਹ ਵੀ ਲੱਗ ਰਿਹਾ ਹੈਗਾ ਕਿ ਇੰਨੀ ਮਿਹਨਤ ਜਿਹੜੀ ਅਸੀਂ ਕੀਤੀ ਆ ਔਰ ਇੰਨੀਆਂ ਅੱਛੀਆਂ ਸਾਨੂੰ ਸਭ ਨੇ ਵੋਟਾਂ ਪਾਈਆਂ ਔਰ ਬਹੁਮਤ ਨਾਲ ਜਿਤਾਇਆ ਹੈਗਾ ਆ। ਔਰ ਬੜੀ ਵੱਡੀ ਤਾਦਾਦ ਦੇ ਵਿੱਚ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਬਾਕੀ ਕੈਂਡੀਡੇਟਸ ਨੂੰ ਕਿੰਨੀਆਂ ਵੋਟਾਂ ਪਈਆਂ ਔਰ ਸਾਨੂੰ ਜਿਹੜੀਆਂ ਵੋਟਾਂ ਪਈਆਂ, ਉਹ ਕਾਫੀ ਬਿਗ ਨੰਬਰ ਦਾ ਡਿਫਰੈਂਸ ਆ। ਇਹ ਤੋਂ ਇਹ ਪਤਾ ਲੱਗਦਾ ਹੈਗਾ ਕਿ NRIs ਇੱਕ ਨਵਾਂ ਫੇਸ ਚਾਹੁੰਦੇ ਸੀ ਔਰ ਉਹਨਾਂ ਨੇ ਆਪਣੇ ਇਹ ਵੋਟਾਂ ਜਿਹੜੀਆਂ ਪਾ ਕੇ ਸਾਨੂੰ ਇਹ ਬਿਲਕੁਲ ਪ੍ਰੂਫ ਕਰ ਦਿੱਤਾ ਹੈਗਾ ਕਿ ਉਹ ਜਿਹੜੇ ਨਵੇਂ ਕੈਂਡੀਡੇਟ ਦੇ ਆਉਣ ਦੇ ਨਾਲ ਉਹ ਨਵੀਂ ਇੱਕ ਹੋਪ ਵੀ ਉਹਨਾਂ ਦੇ ਨਾਲ ਆਈ ਹੈਗੀ ਆ। ਤੇ ਅਸੀਂ ਇਹਦੇ ਵਿੱਚ ਜਿਹੜਾ ਮੇਨ ਹੈਗਾ, ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਆ ਕਿ NRIs ਦੇ ਜਿੰਨੇ ਵੀ ਮਸਲੇ ਹੈਗੇ ਆ, ਉਹਨਾਂ ਦੇ ਸਰਕਾਰ ਦੇ ਨਾਲ ਰਲ ਕੇ ਅਸੀਂ ਉਹਦਾ ਇੱਕ ਸਮਾਧਾਨ ਜਿਹੜਾ ਹੈਗਾ ਉਹ ਕਰਨ ਦਾ ਪੂਰਾ ਉਪਰਾਲਾ ਕਰਾਂਗੇ।
ਮੈਡਮ, ਪਹਿਲਾਂ ਜਿਹੜੇ ਮੁਖੀ ਰਹੇ ਆ, ਉਹਨਾਂ ਦੇ NRI ਦੇ ਮਸਲੇ ਸੁਲਝਾਉਣ ਦੀ ਬਜਾਏ ਉਲਝਾਉਣ ਦੇ ਦੋਸ਼ ਜ਼ਿਆਦਾ ਲੱਗਦੇ ਰਹੇ ਨੇ। ਤੁਹਾਡੀ ਟੈਨਿਓਰ ਨੂੰ ਕਿਵੇਂ ਦੇਖਿਆ ਜਾਵੇ?
ਸਰ, ਇਹਦਾ ਜੀ ਮੈਂ ਇਹਦੇ ਪਹਿਲਾਂ ਜਿਹੜੇ ਕੀਤੇ ਕੰਮ, ਉਹਨਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ ਜੀ। ਪ੍ਰਾਇਓਰਿਟੀਜ਼ ਜੀ ਇਹਦੇ ਵਿੱਚ ਇਹ ਹੈ, ਜਿਸ ਤਰ੍ਹਾਂ ਪਹਿਲਾਂ ਇਹ ਜਿਹੜਾ NRI, ਮੈਂ ਪਹਿਲਾਂ ਵੀ ਕਿਹਾ ਹੈ ਕਿ ਜਿਹੜਾ ਐਕਟ ਹੈਗਾ ਆ ਉਹ ਡਰਾਫਟਡ ਫਾਰਮ ਦੇ ਵਿੱਚ ਆ। ਅਸੀਂ ਉਹਨੂੰ ਚਾਹਾਂਗੇ ਕਿ ਉਹ ਅਮਲੇ ਦੇ ਵਿੱਚ ਲਿਆਂਦਾ ਜਾਏ ਔਰ ਜਿਹੜੇ NRI ਥਾਣੇ ਔਰ NRI ਜਿਹੜੀਆਂ ਆਪਣੀਆਂ ਕੋਰਟਸ ਹੈਗੀਆਂ ਆ, ਉਹਨਾਂ ਨੂੰ ਦੁਬਾਰਾ ਆਪਰੇਸ਼ਨਲ ਫੁੱਲ ਤਰੀਕੇ ਨਾਲ ਕੀਤਾ ਜਾਏ।
ਜੋ ਸਵੇਰ ਦੇ ਹਾਲਾਤ ਬਣੇ ਸੀ, ਤੁਸੀਂ ਜਿਹੜੇ ਨਾਲ ਕੈਂਡੀਡੇਟ ਸੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰੀਕੇ ਨਾਲ ਸਵੇਰ ਦਾ ਮਾਹੌਲ ਬਣਿਆ?
ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਜੀ।
ਧਾਲੀਵਾਲ ਸਾਹਿਬ,
ਕੁਝ ਨਹੀਂ ਕਹਿਣਾ ਚਾਹੁੰਦੀ ਜੀ। ਹਾਂ।
ਬਹੁਤ ਖੁਸ਼ੀ ਦਾ ਦਿਨ ਹੈ। ਆ ਜਾਓ, ਆ ਜਾਓ, ਆ ਜਾਓ।
ਆਜੋ ਜੀ, ਆਜੋ।
ਕਿ ਇੱਕ ਨਿਰਪੱਖ ਚੋਣ ਦੇ ਰਾਹੀਂ ਜਿਹੜੀ ਸਾਡੀ ਸੰਸਥਾ ਆਉਂਦਾ, ਆਉਂਦਾ, ਆਉਂਦਾ।
ਥੋੜਾ ਬਹੁਤ ਅੱਗੇ ਪਿੱਛੇ ਹੋ ਜਾਣਾ। ਆ ਤੁਸੀਂ ਥੋੜ੍ਹਾ ਇਹਨਾਂ ਨੂੰ ਅੱਗੇ ਕਰੋ ਥੋੜ੍ਹਾ ਜਿਹਾ।
ਸਾਡੇ MP ਸਾਹਿਬ ਨਾਲ। NRI ਜਿਹੜੀ ਸਾਡੀ ਸੰਸਥਾ, ਇਹ ਜਦੋਂ ਬਣਾਈ ਗਈ ਸੀਗੀ,
ਰਾਏਪੁਰ ਜੀ, ਥੋੜ੍ਹੀ ਜਿਹੀ ਅੱਗੇ ਅੱਗੇ ਨੂੰ ਨਿਕਲੋ ਥੋੜਾ ਜਿਹਾ, ਈਜ਼ੀ ਕਰ।
ਇਹਨੂੰ ਦੁਨੀਆ ਭਰ ਦੇ NRI ਦੀਆਂ ਜਿਹੜੀਆਂ ਇੱਥੇ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਨ ਵਾਸਤੇ NRI ਵੀਰਾਂ ਨੇ ਸੰਸਥਾ ਬਣਾਈ ਸੀਗੀ। ਪਿਛਲੇ ਕਈ ਸਾਲਾਂ ਤੋਂ ਕਈ ਕੰਮ ਹੋਏ, ਕਈ ਰਹਿ ਗਏ। ਔਰ ਐਰਕਾ ਅਸੀਂ ਤਹੱਈਆ ਕੀਤਾ ਸੀਗਾ ਕਿ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ ਸਾਲ NRIs ਮਿਲਣੀ ਕਰਕੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ NRI ਵੀਰ ਆਏ, ਸਾਨੂੰ ਮੁਸ਼ਕਲਾਂ ਦੱਸੀਆਂ, ਅਸੀਂ ਉਹ ਮੁਸ਼ਕਲਾਂ ਨੂੰ ਹੱਲ ਕੀਤਾ। ਪਰ ਅਸੀਂ ਮਹਿਸੂਸ ਕਰਦੇ ਸੀਗੇ ਕਿ ਸਾਡੀ ਜਿਹੜੀ NRI ਸਭਾ ਹੈ, ਜੇ ਉਹ ਵੀ ਸਾਡੇ ਨਾਲ ਐਕਟਿਵ ਹੋਵੇ ਤੇ ਫਿਰ ਸਾਡੇ ਜਿਹੜੇ NRI ਵੀਰ ਬਾਹਰੋਂ ਆਉਂਦੇ ਆ ਜਾਂ ਬਾਹਰ ਬੈਠੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਮਸਲੇ ਆ, ਕੋਈ ਡਿਸਪਿਊਟ ਨੇ ਉਹਨਾਂ ਦੀਆਂ ਫੈਮਲੀਆਂ ਦੇ, ਉਹਨਾਂ ਨੂੰ ਅਸੀਂ ਚੰਗੇ ਢੰਗ ਨਾਲ ਹੋਰ ਹੱਲ ਕਰ ਸਕਦੇ ਹਾਂ। ਸੋ ਪਿਛਲੇ 3 ਮਹੀਨਿਆਂ ਤੋਂ ਅਸੀਂ 6 ਅਕਤੂਬਰ ਨੂੰ ਇਹ ਫੈਸਲਾ ਕੀਤਾ ਸੀਗਾ, ਜਿਹੜਾ NRI ਸਭਾ ਦਾ ਸੰਵਿਧਾਨ ਹੈ, ਉਹਦੇ ਤਹਿਤ ਕਿ 3 ਮਹੀਨੇ ਦੇ ਟਾਈਮ ਬਾਅਦ ਜਿਹੜਾ 3 ਮਹੀਨੇ ਪਹਿਲਾਂ ਅਨਾਉਂਸ ਕਰਨਾ ਸੀ, 6 ਅਕਤੂਬਰ ਨੂੰ ਅਨਾਉਂਸ ਕਰਕੇ ਤੇ ਅੱਜ 5 ਜਿਹੜਾ ਜਨਵਰੀ ਨੂੰ ਇਹ ਚੋਣ ਦੀ ਡੇਟ ਰੱਖੀ। ਸਾਰੀ ਪ੍ਰਕਿਰਿਆ ਬਿਲਕੁਲ ਕਾਨੂੰਨੀ ਤੌਰ ਤੇ ਹਰ ਤਰ੍ਹਾਂ 15 ਦਸੰਬਰ ਤੋਂ ਜਿਹੜਾ ਪੇਪਰ ਵਰਕ ਹੋਇਆ, ਹਰ ਚੀਜ਼, ਤਿੰਨੇ ਉਮੀਦਵਾਰ ਜਿਹੜੇ ਇਹ ਸਾਹਿਬ ਸਰਦਾਰ ਜਸਬੀਰ ਸਿੰਘ ਗਿੱਲ ਹੋਣੀ ਔਰ ਆਸਟ੍ਰੇਲੀਆ ਤੋਂ ਸਾਡੀ ਛੋਟੀ ਭੈਣ ਪਰਮਿੰਦਰ ਜਿਹੜੇ ਇਲੈਕਸ਼ਨ ਲੜਨ ਵਾਸਤੇ ਆਏ ਆਸਟ੍ਰੇਲੀਆ ਤੋਂ, ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਔਰ ਮੈਂ ਹੇਤ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਮਦਦ ਵੀ ਕੀਤੀ ਔਰ ਸਾਡੇ ਕਹਿਣ ਤੇ ਚੋਣ ਮੈਦਾਨ ਤੋਂ ਪਿੱਛੇ ਵੀ ਹਟੇ। ਉਹਨਾਂ ਨੇ ਕਿਹਾ ਠੀਕ ਹੈ, ਨਵੇਂ ਲੋਕਾਂ ਨੂੰ ਮੌਕਾ ਦਿਓ। ਸੋ ਜਿੱਦਾਂ Punjab ਦੇ ਵਿੱਚ ਬਦਲਾਅ ਦੀ ਇੱਕ ਲਹਿਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਹੇਠ, ਇਦਾਂ ਹੀ NRI ਸਭਾ ਦੇ ਵਿੱਚ ਵੀ ਅੱਜ ਇੱਕ ਬਹੁਤ ਵੱਡਾ ਬਦਲਾਅ ਹੋਇਆ। ਇੱਕ ਨਵੀਂ ਸਾਡੀ ਜਿਹੜੀ Punjab ਦੀ ਧੀ ਆ, ਆਸਟ੍ਰੇਲੀਆ ਤੋਂ ਆਈ ਆ, ਕੰਮ ਕਰਦੀ ਆ ਬਹੁਤ ਵਧੀਆ। ਔਰ ਹੁਣ ਅਸੀਂ ਜਿਹੜੇ ਨਵੇਂ ਹੋਰ ਵਧੀਆ ਕੰਮ ਜਿਹੜੇ ਆ ਉਹ NRI ਵਾਸਤੇ ਕਰਾਂਗੇ। 3 ਤਰੀਕ ਨੂੰ ਪਠਾਨਕੋਟ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪਹਿਲੀ NRI ਮਿਲਣੀ ਐ ਸਾਲ ਦੀ ਜਿਹੜੀ ਹੋ ਰਹੀ ਹੈ, ਉਹ ਲਾਜ਼ਮੀ ਪਰਮਿੰਦਰ ਕੌਰ ਦੀ ਅਗਵਾਈ ਦੇ ਹੇਠ ਬਹੁਤ ਵੱਡੀ ਪੱਧਰ ਤੇ NRI ਜਿਹੜੇ ਆ ਉਹ ਹਿੱਸਾ ਲੈਣ ਆਉਣਗੇ। ਮੈਂ ਸਭ ਉਹਨਾਂ NRI ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੰਨੀ ਠੰਡ ਦੇ ਵਿੱਚ, ਬੇਹੱਦ ਠੰਡ ਸੀਗੀ, ਕੋਹਰਾ ਸੀਗਾ, ਪਰ ਉਹਨਾਂ ਨੇ ਆ ਕੇ ਪਰਮਿੰਦਰ ਕੌਰ ਨੂੰ, ਦੂਸਰੇ ਉਮੀਦਵਾਰਾਂ ਨੂੰ ਵੋਟਾਂ ਪਾਈਆਂ। ਭਾਵੇਂ ਕਿਉਂਕਿ ਦੇਸ਼ਾਂ ਵਿਦੇਸ਼ਾਂ ਦਾ ਮਸਲਾ ਹੈ, ਜਦੋਂ NRI ਸਭਾ ਬਣੀ ਸੀ ਉਦੋਂ ਤੇ ਬਹੁਤ ਲੋਕ ਬਣੇ ਸੀਗੇ, ਪਰ ਅੱਗੇ ਤੋਂ ਅਸੀਂ ਇਹਦੀ VOTING ਪ੍ਰਕਿਰਿਆ ਜਿਹੜੀ ਹੈ ਵੱਧ ਤੋਂ ਵੱਧ ਕਿੱਦਾਂ ਮਤਲਬ ਜਿਹੜਾ ਉਹ NRI ਵੀਰਾਂ ਨੂੰ ਇਹਦਾ ਪਾਰਟ ਬਣਾਇਆ ਜਾਵੇ, ਇਹਦਾ ਹਿੱਸਾ ਬਣਾਇਆ ਜਾਵੇ। ਅਸੀਂ VOTING ਦੀ ਪ੍ਰਕਿਰਿਆ ਜਿਹੜੀ ਹੈ ਹੁਣ ਬੈਠ ਕੇ ਇੱਕ ਵਧੀਆ ਢੰਗ ਨਾਲ ਬਣਾਵਾਂਗੇ ਕਿ ਜਿੱਥੇ ਵੀ ਬੰਦਾ ਬੈਠਾ ਉਹਨੂੰ ਇੰਡੀਆ ਆਉਣ ਦੀ ਲੋੜ ਨਾ ਪਵੇ, ਉਹ ਆਪਣੀ ਵੋਟ ਉੱਥੇ ਹੀ ਪਾ ਲੇ। ਇਦਾਂ ਦੇ ਕਈ ਸੁਧਾਰ ਜਿਹੜੇ ਅਸੀਂ ਇਸ ਸਭਾ ਦੇ ਵਿੱਚ ਕਰਾਂਗੇ। ਔਰ ਮੈਂ NRI ਵੀਰਾਂ ਨੂੰ ਕਹਾਂਗਾ ਜਦੋਂ ਮਰਜ਼ੀ ਆਓ, 3 ਤਰੀਕ ਨੂੰ ਆਓ, ਮਾਨ ਸਾਹਿਬ ਦੀ ਅਗਵਾਈ ਚ NRI ਮਿਲਣੀ ਹੋ ਰਹੀ ਹੈ ਪਹਿਲੀ ਸਟੇਟ ਲੈਵਲ ਦੀ, ਉਸ ਤੋਂ ਬਾਅਦ 5 ਮਿਲਣੀਆਂ ਹੋਰ ਹੋਣਗੀਆਂ। ਤੁਸੀਂ ਆਓ, ਤੁਹਾਡੇ ਮਸਲੇ, ਤੁਸੀਂ ਪਿਛਲੀ ਵਾਰ ਆਏ ਸੀ 605 ਮਸਲੇ ਸੀ ਟੋਟਲ, ਅਸੀਂ 595 ਹੱਲ ਕਰਤੇ, 7-8 ਮਸਲੇ ਰਹਿ ਗਏ ਜਿਹੜੇ ਕੋਰਟਾਂ ਦੇ ਵਿੱਚ ਹੈ। ਸੋ ਹੁਣ ਵੀ ਪਰਮਿੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇੱਥੇ ਬੈਠ ਕੇ NRI ਸਭਾ ਦੇ ਇਸ ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਦੁਨੀਆ ਦੇ NRI ਭਰਾਵਾਂ ਦੇ ਮਸਲੇ ਜਿਹੜੇ ਹੱਲ ਕਰਾਂਗੇ। ਸੋ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੋਟਾਂ ਪਾਈਆਂ ਔਰ ਆਪਣੀ ਭੈਣ ਨੂੰ ਜਿਹੜੀ ਬਹੁਤ ਬਹੁਤ ਵਧਾਈ ਦਿੰਦਾ। ਸਾਡੀ MLA ਸਾਹਿਬਾ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਦੀਪਕ ਬਾਲੀ ਜੀ, ਸਾਡੇ MP ਸਾਹਿਬ ਜਗਬੀਰ ਬਰਾੜ ਜੀ ਕਿੱਥੇ ਨੇ?
ਪਿੱਛੇ ਬਾਹਰ ਰਹਿ ਗਏ ਜਾਂ ਹਾਂ, ਬਾਹਰ ਰਹਿ ਗਏ। ਸਾਰੀ ਸਾਡੀ ਟੀਮ ਨੇ ਜਿਨ੍ਹਾਂ ਨੇ ਇਸ ਇਲੈਕਸ਼ਨ ਪ੍ਰਕਿਰਿਆ ਨੂੰ ਨੇਪਰੇ ਲਾਉਣ ਲਈ ਔਰ ਪਰਵਿੰਦਰ ਕੌਰ ਦੇ ਹੱਕ ਦੇ ਵਿੱਚ ਜਿਹੜਾ ਕੰਮ ਕੀਤਾ, ਮੈਂ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਪਣੀ ਭੈਣ ਨੂੰ ਵਧਾਈ ਦਿੰਦਾ ਹੋਇਆ ਦੁਨੀਆ ਭਰ ਦੇ NRI ਨੂੰ ਕਹੂੰਗਾ ਕਿ Punjab ਸਰਕਾਰ ਤੇ NRI ਸਭਾ ਤੁਹਾਡੇ ਲਈ 24 ਘੰਟੇ ਦਰਵਾਜ਼ੇ ਖੋਲ੍ਹ ਕੇ ਬੈਠੀ ਆ। ਕੋਈ ਵੀ ਸਮੱਸਿਆ, ਉਹ ਸਮੱਸਿਆ ਦਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ ਪਰਵਿੰਦਰ ਕੌਰ ਜੀ ਐਡਰੈਸ ਕਰਨਗੇ।
ਇੱਕ ਸਰ, ਕਾਫੀ NRI ਨੂੰ ਵੋਟ ਪਾਣ ਨਹੀਂ ਦਿੱਤੀ ਕਹਿੰਦੇ ਸਰਕਾਰ ਨੇ ਬੜਾ ਧੱਕਾ ਕੀਤਾ।
ਜਿਹੜਾ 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 ਸੁਣੋ, ਜਦੋਂ ਇਲੈਕਸ਼ਨ ਅਨਾਉਂਸ ਹੋਈ, ਇਲੈਕਸ਼ਨ ਅਨਾਉਂਸ ਹੋਣ ਤੇ ਜੋ NRI ਸਭਾ ਦੇ ਕਾਇਦੇ ਕਾਨੂੰਨ ਬਣੇ ਆ, ਉਹਨਾਂ ਦੇ ਅਨੁਸਾਰ ਜੋ ਕੁਝ ਐਡਵਰਟਾਈਜ਼ਮੈਂਟ ਹੋਈ ਅਖਬਾਰਾਂ ਦੇ ਵਿੱਚ, ਉਹਦੇ ਅਨੁਸਾਰ ਵੋਟ ਪਾਉਣ ਦਾ ਸਭ ਨੂੰ ਅਧਿਕਾਰ ਦਿੱਤਾ ਗਿਆ।
ਹਾਂ।
ਪਰ ਇਹ ਨਹੀਂ ਹੈ ਕਿ ਇੱਕ ਦਿਨ ਪਹਿਲਾਂ ਤੁਸੀਂ ਨਿਊ ਕਰਾਓ, ਏਦਾਂ ਕਰੋ, ਏਦਾਂ ਕਰੋ।
ਇਹ ਕਹਿੰਦੇ
ਸਰ, ਇਹ ਸਿਸਟਮ ਬੰਦ ਕਰਤੇ ਹੁਣ।
ਨਹੀਂ, ਜਿਹੜੇ ਪੁਰਾਣੇ ਸੀਗੇ ਨਾ NRI ਜਿਹੜੇ ਮੈਂਬਰ ਸੀ, ਉਹਨਾਂ ਨੂੰ ਵੋਟ ਨਹੀਂ ਪਾਣ ਦਿੱਤੀ।
ਸਰ ਜੀ, ਜਿਨ੍ਹਾਂ ਦਾ ਕਾਰਡ ਨਿਊ ਸੀਗਾ, ਜਿਨ੍ਹਾਂ ਦੇ ਕਾਰਡ ਪਿਛਲੇ 5 ਸਾਲ ਤੋਂ, ਜੋ ਮੈਂ ਜਿੰਨਾ ਸੰਵਿਧਾਨ ਪੜ੍ਹਿਆ NRI ਦਾ ਸਭਾ ਦਾ, ਜਿਨ੍ਹਾਂ ਦੇ ਕਾਰਡ ਨਿਊ ਸੀ, ਕਿਸੇ ਵੀ ਬੰਦੇ ਨੂੰ ਵੋਟ ਪਾਉਣ ਤੋਂ ਨਹੀਂ ਡੱਕਿਆ ਗਿਆ। ਕਿਸੇ ਬੰਦੇ ਨੂੰ ਨਾ ਕਦੀ ਡੱਕਾਂਗੇ। ਹਰ ਇੱਕ ਨੂੰ ਅਧਿਕਾਰ ਹੈ ਆ ਕੇ ਵੋਟ ਪਾਵੇ, ਆਪਣੀ ਮਰਜ਼ੀ ਦੇ ਖੜੇ ਹੋਣ। ਅਸੀਂ ਤਾਂ ਕੋਸ਼ਿਸ਼ ਕੀਤੀ ਸੀ ਕਿ ਸਰਬਸੰਮਤੀ ਹੋਵੇ, ਨਹੀਂ ਹੋਈ, ਚਲੋ ਕੋਈ ਨਹੀਂ, ਡੈਮੋਕ੍ਰੇਸੀ ਆ, ਹਰ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਇਲੈਕਸ਼ਨ ਲੜਨ ਦਾ ਅਧਿਕਾਰ ਹੈ। ਸੋ ਬਿਲਕੁਲ ਇਲੈਕਸ਼ਨ ਦੇ ਵਿੱਚ 1%, ਅੱਧਾ ਪਰਸੈਂਟ ਵੀ ਕਿਤੇ ਕੋਈ ਗੜਬੜ, ਕਿਤੇ ਕੋਈ ਹੇਰਾਫੇਰੀ, ਕਿਤੇ ਕੋਈ ਬੇਇਨਸਾਫੀ ਕਿਸੇ ਨਾਲ ਨਹੀਂ ਹੋਈ।